ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਇਸ ਚੈਨਲ ਦੇ ਵਿੱਚ। ਅੱਜ ਜੋ ਆਪਾਂ GOURAV Ramgarhia Style Dastar ਦੀ ਵੀਡੀਓ ਜੋ ਲੈ ਕੇ ਆਏ ਜੀ, ਇਹ ਦਸਤਾਰ ਦੀ ਲੈਂਥ ਹੈ ਜੋ 5.5 ਮੀਟਰ ਹੈ, ਕੱਪੜਾ ਹੈ ਜੋ ਰੂਬੀਆ ਵੈਲ ਵਰਤਿਆ ਗਿਆ। ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿੱਦਾਂ ਲੱਗੀ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਸਾਡੀਆਂ ਨਵੀਂ ਵੀਡੀਓ ਤੁਹਾਡੇ ਤਾਈਂ ਜਲਦੀ ਹੀ ਪਹੁੰਚ ਸਕਣ। ਇਸ ਚੈਨਲ ਤੇ ਹੋਰ ਵੀ ਕਈ ਦਸਤਾਰਾਂ ਦੇ ਰਿਲੇਟਡ ਵੀਡੀਓ ਨੇ ਜੋ ਅਪਲੋਡ ਨੇ, ਤੁਸੀਂ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ। ਉਮੀਦ ਹੈ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋ। ਦਸਤਾਰ ਦਾ ਪਹਿਲਾ ਲੜ ਹੈ ਜੋ ਬੈਕ ਸਾਈਡ ਤੋਂ ਲਿਆਉਂਦੇ ਹੋਏ ਆਪਾਂ ਨੇ ਤੁਸੀਂ ਕਿੱਦਾਂ ਵੀ ਪਾ ਸਕਦੇ ਹੋ। ਆਪਾਂ ਨੇ ਥੋੜ੍ਹਾ ਜਿਹਾ ਕੱਪੜਾ ਜੋ ਦੂਸਰੇ ਲੜ ਦੇ ਵਿੱਚ ਗੋਲ ਕਰਨ ਵਾਸਤੇ ਦਸਤਾਰ ਨੂੰ ਐਕਸਟਰਾ ਕੱਪੜਾ ਜੋ ਪਾਵਾਂਗੇ ਜੀ। ਬੇਸ ਦੇ ਵਿੱਚ ਕੋਈ ਕੱਪੜਾ ਨਹੀਂ ਪਾਇਆ ਗਿਆ, ਉਹ ਬੇਸ ਹੈ ਜੋ ਸਿੰਪਲ ਬੇਸ ਬੰਨਿਆ ਗਿਆ ਆਪਣਾ, 1.5 ਮੀਟਰ ਦਾ ਬੇਸ ਹੈ ਜੋ ਉਹ ਬੰਨਿਆ ਗਿਆ ਜੀ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਨੇ ਵੱਟ ਨੇ ਜੋ ਇਕੱਠੇ ਕਰਨੇ ਹਨ ਜੀ। ਕੱਪੜਾ ਪਾਇਆ ਗਿਆ ਜੋ ਉਹ ਆਪਣੀ ਦਸਤਾਰ ਨੂੰ ਗੋਲ ਕਰਨ ਵਾਸਤੇ ਬੈਟਰ ਹੈ ਜੀ। ਉਸ ਤੋਂ ਬਿਨਾਂ ਆਪਣਾ ਕਈ ਵਾਰ ਕੀ ਹੁੰਦਾ ਹੈ, ਕਈ ਵੀਰਾਂ ਦੇ ਹੱਥ ਨੇ ਜੋ ਟਿਕੇ ਹੁੰਦੇ ਹਨ, ਉਹ ਬਿਨਾਂ ਕੱਪੜੇ ਤੋਂ ਹੀ ਦਸਤਾਰ ਦੀ ਗੋਲਾਈ ਆ ਜਿਹੜੀ ਵਧੀਆ ਕਰ ਲੈਂਦੇ ਹਨ। ਅਤੇ ਬਾਕੀ ਜੇਕਰ ਆਪਾਂ ਉੱਦਾਂ ਦੀ ਦਸਤਾਰ ਜਾਣ ਬੁੱਝ ਕੇ ਬੰਨ੍ਹਣਾ ਚਾਹਵਾਂਗੇ ਤਾਂ ਆਪਾਂ ਨੂੰ ਕੱਪੜਾ ਜੋ ਪਾਉਣਾ ਪਏਗਾ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਤੀਸਰਾ ਲੜ ਆਪਾਂ ਨੇ ਸਾਈਡ ਤੋਂ ਲੈ ਕੇ ਆਉਂਦੇ ਹੋਏ ਵੱਟ ਤੁਸੀਂ ਦੇਖ ਸਕਦੇ ਹੋ, ਵੱਟ ਪਾਉਣ ਦਾ ਤਰੀਕਾ ਸਾਰੇ ਪੇਚਾਂ ਦੇ ਵਿੱਚ ਇੱਕੋ ਜਿਹਾ ਤਰੀਕਾ ਜੀ। ਅਤੇ ਇਸ ਤਰੀਕੇ ਦੇ ਨਾਲ ਤੁਸੀਂ ਵੱਟ ਹੈ ਜੋ ਪਾਉਂਗੇ ਤਾਂ ਉੱਪਰੋਂ ਜ਼ਰੂਰ ਦੱਬ ਲਿਆ ਕਰੋ ਜੀ। ਜਦੋਂ ਵੀ ਆਪਾਂ ਨੇ ਕੋਈ ਵੀ ਦਸਤਾਰ ਚੁੰਝ ਵਾਲੀ ਸ਼ੇਪ ਵਾਲੀ ਦਸਤਾਰ ਬਣਾਉਣੀ ਹੈ, ਤਿੱਖੀ ਉੱਪਰੋਂ ਸ਼ੇਪ ਹੈ ਜੋ ਬਣਾਉਣੀ ਹੈ, ਤਾਂ ਉੱਪਰੋਂ ਦੱਬਣਾ ਨਹੀਂ ਭੁੱਲਣਾ ਜੀ। ਬਾਕੀ ਤੁਸੀਂ ਪਿੰਚ ਕਰਨ ਦਾ ਤਰੀਕਾ ਜੋ Wattan Wali Dastar ਦੇ ਵਿੱਚ ਦੇਖ ਸਕਦੇ ਹੋ ਜੀ।
ਆਪਾਂ ਨੇ ਪੈਂਚ ਹੈ ਜਿਹੜਾ ਉਹ ਅੱਖ 'ਤੇ ਕਰਨਾ ਜੀ ਉੱਧਰਲੀ ਸਾਈਡ ਤੋਂ, ਅਤੇ ਆਪਾਂ ਨੇ GOURAV Ramgarhia Style ਜਿਹੜੀ ਤੁਸੀਂ Dastar ਬੰਨ੍ਹਣਾ ਚਾਹੋਗੇ ਤਾਂ ਉਹਦੇ ਵਿੱਚ ਆਪਾਂ ਨੇ ਪੈਂਚ ਆ ਜਿਹੜਾ ਉਹ ਸਾਈਡ ਤੋਂ ਹੀ ਕਰਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ ਤੀਸਰੇ ਲੜ 'ਤੇ ਗੁਲਾਈ ਹੈ ਜਿਹੜੀ ਆਪਾਂ ਨੇ ਕਰਨੀ ਹੈ Dastar ਦੀ, ਅਤੇ ਉੱਪਰੋਂ ਥੋੜ੍ਹਾ ਥੋੜ੍ਹਾ ਗੋਲ ਕਰਨਾ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਹੱਥ ਪਾ ਕੇ ਉੱਪਰੋਂ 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 ਗੋਲ ਕਰਨਾ ਜੀ। ਜਿਹੜਾ ਆਪਾਂ ਨੇ ਕੱਪੜਾ ਪਾਇਆ ਹੁੰਦਾ, ਤੀਸਰਾ ਲੜ ਲਾਉਣ ਵੇਲੇ ਆਪਾਂ ਨੇ ਉੱਪਰੋਂ ਜ਼ਰੂਰ ਦੱਬ ਦੇਣਾ ਜੀ ਇਸ ਤਰੀਕੇ ਦੇ ਨਾਲ। ਬਾਕੀ ਪੰਜ ਪੇਚਾਂ ਵਾਲੀ Dastar ਦੇ ਵਿੱਚ ਆਪਾਂ ਨੇ ਇੱਦਾਂ ਹੀ ਆਪਾਂ ਨੇ ਜੋ ਤਰੀਕਾ ਜੋ ਵਰਤਣਾ ਹੈ ਜੀ। ਅਤੇ ਜੇਕਰ ਤੁਸੀਂ ਵੱਡੀ Dastar ਬੰਨ੍ਹਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਆਪਾਂ ਚੌਥਾ ਲੜ ਤੋਂ ਇਹ ਚੀਜ਼ ਹੈ ਤੋਂ ਦੱਬਾਂਗੇ। ਬਾਕੀ ਚੌਥਾ ਲੜ ਤੁਸੀਂ ਦੇਖ ਸਕਦੇ ਹੋ, ਇਹ ਵੀ ਆਪਾਂ ਉਸੇ ਤਰੀਕੇ ਦੇ ਨਾਲ ਹੀ ਲਾਵਾਂਗੇ ਜੀ। ਹੌਲੀ ਹੌਲੀ ਆਪਾਂ ਨੇ ਲੜਾਂ ਨੂੰ ਇਕੱਠੇ ਆ ਜੋ ਕਰੀ ਜਾਣਾ, ਪੇਚ ਆ ਜੋ ਇਕੱਠੇ ਕਰੀ ਜਾਣੇ ਆ ਜੀ। ਇਸ ਤਰ੍ਹਾਂ ਕਈ ਵਾਰ ਕੀ ਹੁੰਦਾ, ਪੇਚ ਨਿਕਲ ਵੀ ਜਾਂਦੇ ਹਨ, ਥੱਲੇ ਉੱਪਰ ਹੋ ਜਾਂਦੇ ਆ, ਤਾਂ ਆਪਾਂ ਪੱਗ ਬੰਨ੍ਹਣ ਦੀ ਵਰਤੋਂ ਵੀ ਨਾਲ ਦੀ ਨਾਲ ਕਰ ਸਕਦੇ ਹਾਂ। ਇਹਦੇ ਨਾਲ ਆਪਣੇ ਪੇਚ ਨੇ ਜੋ ਉਸੇ ਜਗ੍ਹਾ 'ਤੇ ਬਣੇ ਰਹਿਣਗੇ। ਅਤੇ ਬਾਕੀ ਪਾਣੀ ਵੀ ਨਾਲ ਦੀ ਨਾਲ ਛਿੜਕ ਸਕਦੇ ਹੋ ਤੁਸੀਂ, ਉਹਦਾ ਲਿੰਕ ਤੁਹਾਨੂੰ ਪ੍ਰੈਸ਼ਰ ਦਾ ਥੱਲੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਤੁਸੀਂ ਖਰੀਦ ਸਕਦੇ ਹੋ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਚੌਥਾ ਲੜ ਹੈ ਜੋ ਆਪਾਂ ਨੇ ਇਸੇ ਤਰੀਕੇ ਦੇ ਨਾਲ ਲਾਉਣਾ ਹੈ। ਉੱਪਰੋਂ ਹੱਥ ਪਾਉਣ ਦਾ ਤਰੀਕਾ ਜੋ Dastar ਨੂੰ, ਉਹ ਤੁਸੀਂ ਜ਼ਰੂਰ ਦੇਖ ਲਿਆ ਕਰੋ ਜੀ। ਹੱਥ ਪਾਉਣ ਦੇ ਤਰੀਕੇ ਦੇ ਨਾਲ ਹੀ, ਕੱਪੜੇ ਨੂੰ ਫੜਨ ਦੇ ਤਰੀਕੇ ਦੇ ਨਾਲ ਹੀ ਆਪਣੀ Dastar ਦੀ ਸ਼ੇਪ 'ਚ ਬਹੁਤਾ ਫਰਕ ਆ ਜਾਂਦਾ ਜੀ। ਬਾਕੀ ਤੁਸੀਂ ਪੂਣੀ ਹੈ ਜੋ Dastar ਦੀ ਸਿੰਪਲ ਪੂਣੀ ਕਰਨੀ ਹੈ।
ਆਪਾਂ ਕੋਈ ਵੀ
Dastar ਸਜਾਵਾਂਗੇ ਤਾਂ ਆਪਣੀ ਪੂਣੀ ਹੈ ਜੋ ਸਿੰਪਲ ਹੋਣੀ ਚਾਹੀਦੀ ਹੈ ਜੀ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਆਪਾਂ ਸਿੰਪਲ ਪੂਣੀ ਦੇ ਨਾਲ ਇਹ Dastar ਹੈ ਜਿਹੜੀ ਸਜਾ ਰਹੇ ਹਾਂ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਜਿਹੜੀ ਜਗ੍ਹਾ ਤੋਂ ਆਪਣੇ ਵੱਟ ਨਹੀਂ ਪਏਗੇ ਜੀ, ਉਹ ਆਪਾਂ ਬਾਜ ਦੀ ਸਹਾਇਤਾ ਦੇ ਨਾਲ ਹੁਣ ਵੱਟ ਹੈ ਜੋ ਪਾਵਾਂਗੇ ਜੀ। ਅੱਗੋਂ ਆਪਾਂ ਸੈਂਟਰ 'ਚੋਂ ਵੱਟ ਹੈ ਜੋ ਇੱਕ ਜਗ੍ਹਾ ਤੋਂ ਨਿਕਲਦੇ ਹੋਏ ਦਿਖਾਉਣੇ ਆ ਜੀ। ਇਸੇ ਤਰੀਕੇ ਦੇ ਨਾਲ ਤੁਸੀਂ ਅੰਦਰ ਨੂੰ ਲੜ ਹੈ ਜੋ ਕਰ ਸਕਦੇ ਹੋ। ਇੱਥੋਂ ਆਪਾਂ ਲੜਾਂ ਨੂੰ ਟਾਈਟ ਵੀ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਲੜ ਨੇ ਹੁਣ ਇੱਥੋਂ ਜਿਹੜੇ ਟਾਈਟ ਹੋ ਜਾਣਗੇ। ਜਿਹੜੀ ਜਗ੍ਹਾ ਤੋਂ ਕੱਪੜਾ ਜੋ ਜ਼ਿਆਦਾ ਵੱਡਾ ਲੱਗਦਾ ਆਪਾਂ ਨੂੰ, ਤਾਂ ਆਪਾਂ ਇਸ ਤਰੀਕੇ ਦੇ ਨਾਲ ਅੰਦਰ ਨੂੰ ਕੱਪੜਾ ਜੋ ਕਰ ਸਕਦੇ ਹਾਂ ਜੀ। ਬਾਕੀ ਬੈਕ ਸਾਈਡ ਤੋਂ ਤੁਸੀਂ ਸ਼ੀਸ਼ੇ ਦੇ ਮਦਦ ਦੇ ਨਾਲ ਵੀ ਦੇਖ ਸਕਦੇ ਹੋ Dastar ਨੂੰ ਨਾਲ ਦੀ ਨਾਲ। ਜੇਕਰ ਤੁਸੀਂ Dastar ਬੰਨ੍ਹਣ ਤੋਂ ਬਾਅਦ ਸ਼ੀਸ਼ੇ 'ਚ ਦੇਖੋਗੇ ਤਾਂ ਕਈ ਵਾਰ ਲੜ ਹੈ ਜੋ ਉੱਪਰ ਨੀਚੇ ਜ਼ਿਆਦਾ ਹੋ ਗਿਆ ਹੁੰਦਾ, ਉਹ ਫਿਰ ਲੋਟ ਨਹੀਂ ਆਉਂਦਾ ਸ਼ੀਸ਼ੇ ਦੇ ਵਿੱਚ ਦੇਖੇ ਤੋਂ ਵੀ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਬੈਕ ਸਾਈਡ 'ਤੇ ਸ਼ੀਸ਼ਾ ਲਾ ਸਕਦੇ ਹੋ ਜੀ। ਬਾਕੀ ਸ਼ੇਪ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਇਸੇ ਤਰੀਕੇ ਦੇ ਨਾਲ ਆਪਾਂ ਨੇ ਹੱਥ ਪਾ ਕੇ ਉੱਪਰੋਂ ਨੀਚੇ ਵੱਲ ਨੂੰ ਚੁੱਕਣਾ Dastar, ਉੱਪਰ ਵੱਲ ਨੂੰ ਚੁੱਕਣਾ Dastar ਨੂੰ। ਇਹਦੇ ਵਿੱਚ ਆਪਾਂ ਐਕਸਟਰਾ ਕੱਪੜਾ ਵੀ ਪਾ ਸਕਦੇ ਹਾਂ, ਉਹ ਆਪਾਂ ਨੇ 7.5 ਮੀਟਰ ਵਾਲੀ GOURAV Ramgarhia Style Dastar ਦੇ ਵਿੱਚ ਐਕਸਪਲੇਨ ਕੀਤਾ ਗਿਆ ਜੀ। ਤੁਸੀਂ ਜਾ ਕੇ ਉਹ ਵੀ ਵੀਡੀਓ ਦੇਖ ਸਕਦੇ ਹੋ ਜੇਕਰ ਤੁਸੀਂ ਨਹੀਂ ਦੇਖੀ। ਬਾਕੀ ਰਿਸਪੌਂਸ ਵਧੀਆ ਮਿਲਿਆ ਵੀਡੀਓ ਨੂੰ, ਇਸੇ ਕਰਕੇ ਆਪਾਂ ਨੇ ਜੋ ਨਵੀਂ ਵੀਡੀਓ ਹੈ ਜੋ ਲੈ ਕੇ ਆਏ ਜੀ। ਜੇਕਰ ਕਿਤੋਂ ਸਮਝ ਨਾ ਲੱਗੇ ਜੀ, ਥੱਲੇ ਨੰਬਰਾਂ 'ਤੇ ਮੈਸੇਜ ਪਾਉਣ, ਇੰਸਟਾਗ੍ਰਾਮ 'ਤੇ ਮੈਸੇਜ ਕਰਕੇ ਜਾਂ ਫੇਸਬੁੱਕ WhatsApp 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਤੁਹਾਡੇ ਸਵਾਲਾਂ ਦੇ ਜਵਾਬ ਹੈ ਜ਼ਰੂਰ ਦਿੱਤੇ ਜਾਣਗੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਕਹਿਣ 'ਤੇ ਨਵੀਂ ਵੀਡੀਓ Dastar ਦੀ ਅਪਲੋਡ ਕਰੀਏ ਤਾਂ ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਜ਼ਰੂਰ ਨਵਾਂ ਟਿਊਟੋਰੀਅਲ ਹੈ ਜੋ ਲੈ ਕੇ ਆਵਾਂਗੇ ਜੀ Dastar ਦਾ। ਬਾਕੀ ਤੁਸੀਂ Dastar ਦੀ ਚੁੰਝ ਤੋਂ ਆਪਾਂ ਨੇ ਇਸ ਜਗ੍ਹਾ ਤੋਂ ਜ਼ਰੂਰ ਦੱਬਣਾ ਜੀ। ਇਹ ਜਿਹੜਾ ਤੁਸੀਂ GOURAV Ramgarhia Style Dastar ਦੇ tutorial Dastar ਹੈ ਜੋ ਸਜਾਉਣੀ ਚਾਹੁੰਦੇ ਹੋ ਤਾਂ ਇਹ ਪਿੱਛੇ ਨੂੰ ਦਸਤਾਰ ਜ਼ਰੂਰ ਰੱਖਿਆ ਕਰੋ ਜੀ। ਆਪਾਂ ਫੇਸ ਦੇ ਬਰਾਬਰ ਹੈ ਜਿਹੜੀ ਉਹ ਜ਼ਰੂਰ ਰੱਖਿਆ ਕਰੋ, ਜ਼ਿਆਦਾ ਆਪਾਂ ਨੇ ਅੱਗੇ ਨੂੰ ਨਹੀਂ ਲੈ ਕੇ ਆਉਣੀ, ਜਿੱਦਾਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਸ ਤਰੀਕੇ ਦੇ ਨਾਲ ਆਪਾਂ ਨੇ ਦਸਤਾਰ ਦੀ ਚੁੰਝ ਜੋ ਬਣਾਉਣੀ ਹੈ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਪੰਜਵਾਂ ਲੜ ਲਿਆਉਂਦੇ ਹੋਏ ਆਪਾਂ ਨੇ ਉੱਪਰੋਂ ਤੋਂ ਆਪਾਂ ਨੇ ਨੀਚੇ ਵੱਲ ਨੂੰ ਖਿੱਚਦੇ ਹੋਏ ਇੱਕ ਵਾਰ ਉੱਪਰੋਂ ਹੱਥ ਜ਼ਰੂਰ ਮਾਰਨਾ ਪੇਚ ਦੇ ਉੱਪਰ। ਇਸ ਤਰੀਕੇ ਦੇ ਨਾਲ ਪੰਜਵਾਂ ਲੜ ਜੇਕਰ ਆਪਣਾ ਵਧੀਆ ਲੱਗੂ ਤਾਂ ਹੀ ਆਪਣੀ ਸ਼ੇਪ ਹੈ ਜੋ ਉੱਦਾਂ ਦੀ ਬਣੂਗੀ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਆਪਾਂ ਨੇ ਥੋੜ੍ਹੇ ਥੋੜ੍ਹੇ ਇਸ ਲੜ ਦੇ ਵਿੱਚ ਵੱਟ ਵੀ ਪਾਉਣੇ ਆ ਅਤੇ ਸਫਾਈ ਨਾਲ ਵੀ ਲਾਉਣਾ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਉੱਪਰੋਂ ਦੱਬਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਹਥੇਲੀ ਨਾਲ ਪਿੱਛੇ ਵੱਲ ਨੂੰ ਲੜ ਨੂੰ ਧਕੇਲ ਲੈਣਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਬਾਕੀ ਲੜ ਦੀ ਸਫਾਈ ਹੈ ਜੋ ਤੁਸੀਂ ਦੇਖ ਸਕਦੇ ਹੋ, ਥੋੜ੍ਹੇ ਥੋੜ੍ਹੇ ਵੱਟ ਵੀ ਪਾਏ ਨੇ ਇਹਦੇ ਵਿੱਚ ਅਤੇ ਲੜ ਨੂੰ ਸਾਫ਼ ਵੀ ਲਾਇਆ। ਇਸ ਜਗ੍ਹਾ ਤੋਂ ਆਪਣੇ ਦੱਬਣ ਤੋਂ ਬਾਅਦ ਲੜ ਨੂੰ ਇੱਕੋ ਦਮ ਪਿੱਛੇ ਨੂੰ ਖਿੱਚ ਦੇਣਾ ਜੀ। ਜਿਹੜੀ ਜਗ੍ਹਾ ਤੋਂ ਵੱਟ ਕਲੀਅਰ ਹੋ ਗਏ ਹੁੰਦੇ ਆ, ਆਪਾਂ ਨੇ ਉਸ ਜਗ੍ਹਾ 'ਤੇ ਵੱਟ ਹੈ ਜੋ ਉੱਪਰ ਨੀਚੇ ਨੂੰ ਕਰਕੇ ਕੱਪੜੇ ਨੂੰ ਪਾ ਦੇਣੇ ਆ ਜੀ। ਬਾਕੀ ਦਸਤਾਰ ਦੀ ਸ਼ੇਪ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਆਪਾਂ ਹੋਰ ਉੱਪਰ ਨੂੰ ਵੀ ਚੱਕ ਸਕਦੇ ਹਾਂ ਜੀ। ਇਸ ਤਰੀਕੇ ਦੇ ਨਾਲ ਇਸ ਜਗ੍ਹਾ ਤੋਂ ਹੱਥ ਪਾ ਕੇ ਉਂਗਲਾਂ ਨਾਲ ਉੱਪਰ ਵੱਲ ਨੂੰ ਚੁੱਕ ਸਕਦੇ ਹਾਂ ਜੀ। ਬਾਕੀ ਬਾਜ ਦੀ ਸਹਾਇਤਾ ਦੇ ਨਾਲ ਤੁਸੀਂ ਇਸ ਜਗ੍ਹਾ ਤੋਂ ਅੱਗੇ ਵੱਲ ਨੂੰ ਵੀ ਚੌਰਸ ਹੈ ਜੋ ਚੁੰਝ ਹੈ ਜੋ ਉਹ ਕਰ ਸਕਦੇ ਹੋ ਜੀ। ਬਾਕੀ ਇਸ ਜਗ੍ਹਾ ਤੋਂ ਥੋੜ੍ਹੇ ਥੋੜ੍ਹੇ ਵੱਟ ਕੱਢਣੇ ਆ ਜੀ। ਬਾਕੀ ਤੁਸੀਂ ਦਸਤਾਰ ਦੀ ਸ਼ੇਪ ਹੈ ਜਿਹੜੀ ਤੁਸੀਂ ਦੇਖ ਹੀ ਰਹੇ ਹੋ ਜੀ। ਇਸ ਜਗ੍ਹਾ 'ਤੇ ਆਪਾਂ ਨੇ ਪੱਗ ਪੈਨ ਜ਼ਰੂਰ ਲਾਉਣਾ, ਜਿਹੜੀ ਚੁੰਝ ਹੁੰਦੀ ਹੈ ਦਸਤਾਰ ਦੀ। ਕਈ ਵਾਰ ਤੁਸੀਂ ਦੇਖ ਸਕਦੇ ਹੋ ਆਪਾਂ ਲੜ ਲਾਉਣ ਵੇਲੇ ਇੱਥੋਂ ਕੱਪੜਾ ਜੋ ਨਿਕਲ ਆਉਂਦਾ, ਤਾਂ ਆਪਾਂ ਇਸ ਜਗ੍ਹਾ 'ਤੇ ਪਹਿਲਾਂ ਤੋਂ ਹੀ ਜੋ ਪੱਗ ਪੈਨ ਹੈ ਉਹ ਲਾ ਦੇਣਾ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੱਗ ਪੈਨ ਆਪਾਂ ਨੇ ਲਾਉਣਾ ਹੈ ਜੀ। ਪੱਗ ਪੈਨ ਜ਼ਿਆਦਾ ਆਪਾਂ ਨੇ ਡੂੰਘਾ ਕਰਕੇ ਨਹੀਂ ਲਾਉਣਾ, ਮਤਲਬ ਕਿ ਉੱਪਰ ਵਾਲੀ ਸਾਈਡ ਨੂੰ ਹੈ ਜੋ ਲਾਉਣਾ ਹੈ ਆਪਾਂ ਨੇ, ਉੱਪਰ ਤੋਂ ਨੀਚੇ ਵੱਲ ਨੂੰ ਨਹੀਂ ਲਾਉਣਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਥੋੜ੍ਹੇ ਥੋੜ੍ਹੇ ਵੱਟ ਹੈ ਜੋ ਉਹ ਪਾ ਲੈਣੇ ਆ ਜੀ ਦਸਤਾਰ ਦੇ ਵਿੱਚ। ਉੱਪਰੋਂ ਕਈ ਵਾਰ ਵੱਟ ਹੈ ਜੋ ਆਪਣੇ ਪੰਜਵਾਂ ਲੜ ਲਾਉਣ ਵੇਲੇ ਜਾਂ ਛੇਵਾਂ ਲੜ ਲਾਉਣ ਵੇਲੇ ਉੱਪਰੋਂ ਲੜ ਨੇ ਜੋ ਉੱਪਰ ਵੱਲ ਨੂੰ ਚੁੱਕੇ ਜਾਂਦੇ ਹਨ, ਵਲ ਨੇ ਜੋ ਨਿਕਲ ਜਾਂਦੇ ਹਨ, ਤਾਂ ਆਪਾਂ ਇਹ ਇਸ ਤਰੀਕੇ ਦੇ ਨਾਲ ਵਲ ਹੈ ਜੋ ਪਾ ਸਕਦੇ ਹਾਂ ਜੀ। ਬਾਕੀ ਸਪਰੇਅ ਪ੍ਰੈਸ਼ਰ ਨਾਲ ਆਪਾਂ ਆਪਣੀ ਦਸਤਾਰ ਦੀ ਸ਼ੇਪ ਹੈ ਜਿਹੜੀ ਉੱਪਰੋਂ ਚੁੰਝ ਆ, ਮਤਲਬ ਕਿ ਕੰਨੀ ਆ, ਉਹ ਆਪਾਂ ਬੈਟਰ ਬਣਾ ਸਕਦੇ ਹਾਂ ਜੀ। ਉੱਪਰੋਂ ਪਾਣੀ ਛਿੜਕਣ ਤੋਂ ਬਾਅਦ ਆਪਾਂ ਇਸ ਤਰੀਕੇ ਦੇ ਨਾਲ ਹੱਥਾਂ ਨਾਲ ਚੌਰਸ ਕਰ ਸਕਦੇ ਹਾਂ ਜੀ। ਇਹਦੇ ਨਾਲ ਆਪਣੀ ਦਸਤਾਰ ਦੀ ਕੰਨੀ ਆ ਜਿਹੜੀ ਉਹ ਵਧੀਆ ਬਣ ਜਾਂਦੀ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਣੀ ਦਸਤਾਰ ਦੀ ਸ਼ੇਪ ਹੈ ਜਿਹੜੀ ਹੁਣ ਬੈਟਰ ਬਣ ਚੁੱਕੀ ਹੈ ਜੀ। ਬਾਕੀ ਹੁਣ ਆਪਾਂ ਕਲਗੀ ਵਾਲਾ ਲੜ ਹੈ ਜੋ ਲਾਵਾਂਗੇ ਜੀ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਹਲਕਾ ਹਲਕਾ ਜੋ ਲੜਾਂ ਨੂੰ ਪਿੰਚ ਕਰਨਾ ਹੈ ਜੀ, ਚੌਰਸ ਕਰਨੇ ਹੈ ਜੀ ਲੜਾਂ ਨੂੰ। ਇਸ ਤਰ੍ਹਾਂ ਆਪਾਂ ਨੇ ਨੀਚੇ ਨੀਚੇ ਵੱਲ ਨੂੰ ਖਿੱਚਦੇ ਹੋਏ ਤੁਸੀਂ ਦੇਖ ਸਕਦੇ ਹੋ ਹੁਣ ਕਲਗੀ ਵਾਲਾ ਲੜ ਜਿਹੜਾ ਆਪਾਂ ਲਾਵਾਂਗੇ ਜੀ। ਬੈਕ ਸਾਈਡ ਤੋਂ ਸਫਾਈ ਨਾਲ ਲੈ ਕੇ ਆਉਂਦੇ ਹੋਏ ਆਪਾਂ ਨੇ ਲੜ ਨੂੰ ਪੂਰੀ ਚੰਗੀ ਤਰ੍ਹਾਂ ਦੇ ਨਾਲ ਖੋਲ੍ਹ ਦੇਣਾ ਜੀ। ਖੋਲ੍ਹਣ ਤੋਂ ਬਾਅਦ ਇੱਕ ਵਾਰ ਉੱਪਰ ਹੱਥ ਜ਼ਰੂਰ ਮਾਰ ਦਿਓ। ਜੇਕਰ ਤੁਹਾਡੇ ਲਈ ਵੀ ਸਪਰੇਅ ਪ੍ਰੈਸ਼ਰ ਹੈਗਾ ਤਾਂ ਉਹਦੇ ਨਾਲ ਇੱਕ ਵਾਰ ਪਾਣੀ ਜ਼ਰੂਰ ਛਿੜਕ ਲਿਓ। ਉਹਦੇ ਨਾਲ ਪਾਣੀ ਛਿੜਕਣ ਤੋਂ ਬਾਅਦ ਕੱਪੜਾ ਜੋ ਗਿੱਲਾ ਹੋ ਜਾਂਦਾ ਜੀ ਇਸ ਤਰੀਕੇ ਦੇ ਨਾਲ। ਉਸ ਤੋਂ ਬਾਅਦ ਆਪਾਂ ਨੇ ਇੱਕ ਵਾਰ ਹੱਥ ਮਾਰਨ ਤੋਂ ਬਾਅਦ ਲੜ ਨੂੰ ਇਸੇ ਤਰੀਕੇ ਦੇ ਨਾਲ ਫੜਨਾ, ਜਿੱਦਾਂ ਕਿ ਆਪ ਜੀ ਨੂੰ ਵੀਡੀਓ ਵਿੱਚ ਦਿਖਾਇਆ ਜਾ ਰਿਹਾ। ਇਸ ਤਰ੍ਹਾਂ ਆਪਾਂ ਨੇ ਹੌਲੀ ਹੌਲੀ ਅੱਗੇ ਵੱਟ ਪਾਉਣ ਤੋਂ ਬਾਅਦ ਫਿਰ ਆਪਾਂ ਨੇ ਪੱਗ ਪੈਨ ਜੋ ਲਾਉਣਾ ਜੀ। ਇਹ ਆਪਾਂ ਨੇ ਜਿੱਥੇ ਆਪਣੀ ਦਸਤਾਰ ਦੀ ਮਤਲਬ ਕਿ ਵਿਚਾਲੇ ਸ਼ੇਪ ਹੈ ਜਿਹੜੀ ਉਹ ਏ ਵਾਲੀ ਬਣਦੀ ਆ, ਉਸੇ ਜਗ੍ਹਾ 'ਤੇ ਲਾਉਣਾ ਜਿੱਥੇ ਆਪਣੀ ਦਸਤਾਰ ਦੀ ਚੁੰਝ ਹੈ ਜੋ ਨੱਕ ਦੇ ਬਰਾਬਰ ਆਵੇ।
ਅਤੇ ਬਾਕੀ ਥੋੜ੍ਹਾ ਮੋਟਾ ਆਪਾਂ ਬਾਅਦ 'ਚੋਂ ਵੀ ਸੈੱਟ ਕਰ ਸਕਦੇ ਹਾਂ ਦਸਤਾਰ ਨੂੰ। ਇਸ ਤਰੀਕੇ ਦੇ ਨਾਲ ਆਪਾਂ ਨੇ ਕਲਗੀ ਵਾਲਾ ਲੜ ਹੈ ਜੋ ਖੋਲ੍ਹ ਕੇ ਲਾਉਣਾ ਚੰਗੀ ਤਰ੍ਹਾਂ ਦੇ ਨਾਲ। ਲੜ ਲਾਉਣ ਤੋਂ ਬਾਅਦ ਆਪਾਂ ਨੇ ਉਸੇ ਤਰੀਕੇ ਦੇ ਨਾਲ ਖੱਬੇ ਪਾਸੇ ਹੈ ਜੋ ਉੱਧਰ ਪਾ ਦੇਣਾ ਆਪਾਂ ਨੇ, ਜਿੱਦਣ ਆਪਣੀ ਦਸਤਾਰ ਦੀ ਸ਼ੇਪ ਹੈ ਜੋ ਉੱਚੀ ਹੁੰਦੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਉੱਪਰ ਪੱਗ ਪੈਨ ਜੋ ਲਾਵਾਂਗੇ ਜੀ। ਪੱਗ ਪੈਨ ਆਪਾਂ ਨੇ 3-4 ਉੱਪਰ ਲਾ ਦੇਣੇ। ਕਈ ਵਾਰ ਲੜ ਛੋਟਾ ਰਹਿ ਜਾਂਦਾ ਤਾਂ ਉੱਪਰੋਂ ਨਿਕਲ ਆਉਂਦਾ, ਤਾਂ ਆਪਣੀ ਦਸਤਾਰ ਵੀ ਖੁੱਲ੍ਹ ਸਕਦੀ ਹੈ ਇਹਦੇ ਨਾਲ। ਅਤੇ ਅੱਗੋਂ ਜੇਕਰ ਵੱਟ ਨਹੀਂ ਪੈਂਦੇ ਤੁਹਾਡੇ ਕਲਗੀ ਵਾਲੇ ਲੜ ਦੇ ਵਿੱਚ, ਤਾਂ ਆਪਾਂ ਇੱਦਾਂ ਵੱਟ ਹੈ ਜੋ ਪਾ ਸਕਦੇ ਹਾਂ। ਪੱਗ ਪੈਨ ਆਪਾਂ ਨੇ ਇਸ ਜਗ੍ਹਾ 'ਤੇ ਮੋਟਾ ਪੱਗ ਪੈਨ ਜੋ ਲਾ ਲੈਣਾ। ਕਈ ਵਾਰ ਪੱਗ ਪੈਨ ਜ਼ਿਆਦਾ ਪਤਲਾ ਹੁੰਦਾ, ਮੁੱਹ ਜਾਂਦਾ, ਉਹ ਨਿਕਲ ਵੀ ਜਾਂਦਾ, ਤਾਂ ਆਪਾਂ ਨੇ ਇੱਦਾਂ ਦਾ ਪੱਗ ਪੈਨ ਜੋ ਲਾਉਣਾ ਜੀ ਮੋਟਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਣੀ ਦਸਤਾਰ ਸਾਰੀ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਾਂ ਸੈਂਟਰ ਹੈ ਜੋ ਕਵਰ ਕਰਾਂਗੇ, ਸਿਰ ਹੈ ਜੋ ਕਵਰ ਕਰਾਂਗੇ। ਦਸਤਾਰ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਨੂੰ ਜ਼ਿਆਦਾ ਜਾ ਰਹੀ ਹੈ, ਤਾਂ ਹੁਣ ਆਪਾਂ ਕੀ ਕਰਾਂਗੇ, ਜੋ ਆਪਣਾ ਸੈਂਟਰ ਵਾਲਾ ਲੜ ਹੁੰਦਾ ਜਿਹਦੇ ਨਾਲ ਆਪਾਂ ਸਿਰ ਕਵਰ ਕਰਨਾ ਹੁੰਦਾ, ਉਸ ਲੜ ਨੂੰ ਆਪਾਂ ਥੋੜ੍ਹਾ ਜਿਹਾ ਖੱਬੇ ਵੱਲ ਨੂੰ ਖਿੱਚਾਂਗੇ ਤਾਂ ਆਪਣੀ ਦਸਤਾਰ ਹੈ ਜੋ ਵਿਚਾਲੇ ਹੋ ਜਾਵੇਗੀ। ਬਾਕੀ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਆਪਾਂ ਨੇ ਦਸਤਾਰ ਦੇ ਵਿੱਚ ਕਈ ਵਾਰ ਇੱਧਰਲੀ ਸਾਈਡ ਆਪਣੇ ਟੋਆ ਵੀ ਪੈ ਜਾਂਦਾ, ਤਾਂ ਆਪਾਂ ਨੇ ਥੋੜ੍ਹਾ ਜਿਹਾ ਕੱਪੜਾ ਜੋ ਫਸਾ ਲੈਣਾ। ਤੁਸੀਂ ਦੇਖ ਸਕਦੇ ਹੋ ਹਜੇ ਵੀ ਥੋੜ੍ਹਾ ਜਿਹਾ ਟੋਆ ਜੋ ਦਸਤਾਰ ਦੇ ਵਿੱਚ ਹੈਗਾ, ਤਾਂ ਆਪਾਂ ਨੇ ਐਕਸਟਰਾ ਕੱਪੜਾ ਪਾਉਣਾ ਥੋੜ੍ਹਾ ਜਿਹਾ, ਮਤਲਬ ਕਿ ਗਠੋਲੀ ਜਿਹੀ ਬਣਾ ਕੇ ਆਪਾਂ ਨੇ ਪੇਚਾਂ ਵਾਲੀ ਸਾਈਡ ਤੋਂ ਇੱਧਰਲੀ ਪਾਸੇ ਪਾਉਣਾ ਜੀ ਥੋੜ੍ਹਾ ਜਿਹਾ। ਉਸ ਤੋਂ ਬਾਅਦ ਉਸਨੂੰ ਅੱਗੇ ਵੱਲ ਨੂੰ ਕਰਨਾ ਅਤੇ ਆਪਣੀ ਦਸਤਾਰ ਹੈ ਜੋ ਬਿਲਕੁਲ ਸ਼ੇਪ ਦੇ ਬਰਾਬਰ ਹੋ ਜਾਵੇਗੀ, ਮਤਲਬ ਕਿ ਵਧੀਆ ਸ਼ੇਪ ਆ ਜਾਏਗੀ। ਹੁਣ ਆਪਾਂ ਨੇ ਸਿਰ ਕਵਰ ਕਰਨਾ ਜੀ। ਸਿਰ ਕਵਰ ਕਰਨ ਵੇਲੇ ਆਪਾਂ ਜ਼ਿਆਦਾ ਕਾਹਲੀ ਨਹੀਂ ਕਰਨੀ ਅਤੇ ਬੈਕ ਸਾਈਡ ਤੋਂ ਕੱਪੜਾ ਜ਼ਿਆਦਾ ਨਹੀਂ ਖਿੱਚਣਾ। ਕਈ ਵਾਰ ਕੀ ਹੁੰਦਾ, ਪਹਿਲਾ ਲੜ ਵੀ ਆਪਾਂ ਨੂੰ ਖਿੱਚਿਆ ਜਾਂਦਾ ਅਤੇ ਆਪਣਾ ਲੜ ਹੈ ਜੋ ਢਿੱਲਾ ਹੋ ਜਾਂਦਾ। ਇਸ ਤਰੀਕੇ ਦੇ ਨਾਲ ਆਪਾਂ ਨੇ ਜੋ ਲੋਟ ਕਰਨਾ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਇਸ ਤਰੀਕੇ ਦੇ ਨਾਲ ਆਪਾਂ ਨੇ ਸਿਰ ਕਵਰ ਕਰਨਾ ਹੈ ਜੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਜੀ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਕਿੱਦਾਂ ਲੱਗੀ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਈਆ ਕਰੀਏ, ਤਾਂ ਤੁਸੀਂ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਲੁੱਪੀ ਵਾਲਾ ਲਾੜਾ ਤੁਸੀਂ ਜ਼ਰੂਰ ਲਾ ਲਿਓ, ਉਹ ਤਾਂ ਤੁਸੀਂ ਲਾ ਹੀ ਲਓਗੇ ਜਦੋਂ ਦਸਤਾਰ ਦੇਖ ਕੇ ਤੁਸੀਂ ਸਜਾ ਲਈ ਹੈ। ਅਤੇ ਬਾਕੀ ਮਿਲਦੇ ਹਾਂ ਜੀ ਤੁਹਾਨੂੰ ਜਲਦੀ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਵੀਡੀਓ ਨੂੰ ਲਾਈਕ ਕਰਨਾ ਵੀ ਨਾ ਭੁੱਲਿਓ, ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਿਓ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਪਣੇ ਦੂਸਰੇ ਵੀਰ ਨੇ ਜਿਹੜੇ ਉਹ ਵੀ ਦਸਤਾਰ ਸਿੱਖ ਸਕਣ।